ਜਿੰਨਾ ਵੀ ਆਪਣੇ ਭਰਾਵਾਂ ਨੂੰ ਦੇਖਣ ਵਾਲਿਆਂ ਨੂੰ ਪਤਾ ਲੱਗ ਸਕੇ, ਕੱਲ ਨੂੰ ਨਕਸ਼ਾ ਬਣਾਉਣਾ, ਕਿਉਂਕਿ ਇੱਕ ਆਪਾਂ ਘਰ ਹਰ ਰੋਜ਼ ਨਵਾਂ ਲੈ ਕੇ ਆਉਣੇ ਬਾਈ, ਉਹਦੇ ਵਿੱਚ ਹਰ ਰੋਜ਼ ਨਵੇਂ ਘਰ ਦੇ ਵਿੱਚ ਜਿਹੜੀ ਵੀ ਚੀਜ਼ ਸਿੱਖਣ ਨੂੰ ਮਿਲਦੀ ਹੈ, ਆਪਾਂ ਇਹ ਚੀਜ਼ ਸੋਚਦੇ ਹਾਂ ਜਿੰਨੇ ਕੁ ਵੀ ਬੰਦੇ ਆਪਾਂ ਨੂੰ ਦੇਖਦੇ ਆ ਉਹਨਾਂ ਨੂੰ ਕੁਛ ਨਾ ਕੁਛ ਇਹਦੇ ਚੋਂ ਪਤਾ ਲੱਗੇ ਵੀ ਉਹ ਆਪਣੇ ਘਰ ਦੇ ਵਿੱਚ ਵੀ ਉਦਾਂ ਰੱਖ ਸਕਣ।
ਜੀ। ਸਹੀ ਗੱਲ ਹੈ। ਜੀ।
ਪਰ ਇਹ ਨਹੀਂ ਹੈਗਾ ਵੀ ਸਮਾਨ ਜਾ ਖਿਲ ਰਿਹਾ ਹੋਊ, ਕਿਉਂਕਿ ਬਾਈ ਸਟੋਰ ਮੇਨ ਚੀਜ਼ ਹੈ ਨਾ, ਇਹ ਤੁਸੀਂ ਦੋ ਰਖਾ ਲਏ।
ਨਹੀਂ ਨਹੀਂ ਹਾਂ, ਦੋ ਦੋ ਸਟੋਰ ਹੋ ਗਏ। ਹਾਂਜੀ।
ਤੇ ਸਤਿ ਸ਼੍ਰੀ ਅਕਾਲ ਦੋਸਤੋ, ਅੱਜ 2000 ਸਕੁਅਰ ਫੁੱਟ ਦਾ ਆਪਾਂ ਘਰ ਲੈ ਕੇ ਆਏ ਹਾਂ, ਬਹੁਤ ਸੋਹਣਾ ਘਰ ਹੈ ਤੇ ਆਪਾਂ ਅੰਦਰੋਂ ਤੁਹਾਨੂੰ ਸਾਰਾ ਪਲਾਨ ਇਹਦਾ ਦਿਖਾਵਾਂਗੇ। ਤੇ ਬਾਈ ਹੋਰੀ ਆਪਣੇ ਨਾਲ ਨੇਗੇ ਜਿਨ੍ਹਾਂ ਦਾ ਇਹ ਘਰ ਹੈਗਾ, ਤੇ ਆਪਾਂ ਇਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ ਤੇ ਇਹਦਾ ਡਿਜ਼ਾਈਨ ਕਿੱਥੋਂ ਕਿੱਥੋਂ ਬਾਈ ਹੋਰਾਂ ਨੇ ਡਿਜ਼ਾਈਨ ਕਰਵਾਇਆ ਤੇ ਕਿਵੇਂ ਕਿਵੇਂ ਇਹਦੇ ਪਲਾਨ ਨਾਲ ਬਣਾਇਆ, ਸਾਰਾ ਪਲਾਨ ਆਪਾਂ ਤੁਹਾਨੂੰ ਦਿਖਾਵਾਂਗੇ ਅੰਦਰ ਚੱਲ ਕੇ। ਤੇ ਇੱਕ ਵਾਰੀ ਬਾਹਰੋਂ ਤੁਸੀਂ ਫਰੰਟ ਐਲੀਵੇਸ਼ਨ ਦੇਖ ਰਹੇ ਹੋ, ਆਪਾਂ ਕਰਦੇ ਹਾਂ ਬਾਈ ਹੋਰਾਂ ਨਾਲ ਗੱਲ, ਨਾਲੇ ਨਾਲ ਦੀ ਨਾਲ ਦਿਖਾਵਾਂਗੇ ਵੀ ਆਪਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਆਪਣਾ ਨਾਮ ਕੀ ਹੈ ਪਹਿਲਾਂ ਤਾਂ ਇਹ ਦੱਸੋ।
ਅਰਸ਼ਦੀਪ ਜੀ।
ਅਰਸ਼ਦੀਪ ਜੀ।
ਹਾਂਜੀ ਹਾਂਜੀ।
ਤੇ ਬਾਈ ਆਪਣਾ ਨਾ ਜਿਹੜਾ ਘਰ ਹੈ ਇਹਨੂੰ ਕਿੰਨਾ ਟਾਈਮ ਹੋ ਗਿਆ ਬਣੇ ਨੂੰ?
ਬਈ 3 ਕੁ ਸਾਲ ਹੋ ਗਏ ਐਸਟੀਮੇਟ।
3 ਕੁ ਸਾਲ ਹੋ ਗਏ।
ਹਾਂਜੀ ਹਾਂਜੀ।
ਤੇ ਬਾਈ ਪੇਂਟ ਪੂੰਟ ਦਾ ਸਾਰਾ 3 ਸਾਲ ਪਹਿਲਾਂ ਦਾ ਹੀ ਹੋਇਆ ਹੋਇਆ ਨਾ?
ਨਹੀਂ ਸਾਰਾ, ਹਾਂਜੀ, ਸਾਰੇ A to Z।
ਤੇ ਆਪਾਂ ਸਟਾਰਟ ਕਰਦੇ ਹਾਂ ਹਨਾ, ਦਿਖਾਉਣੇ ਆ ਸਾਰਾ ਪਲਾਨ, ਆਪਣੇ ਨਾਲ ਚੱਲ ਕੇ ਦਿਖਾਇਓ ਤੁਸੀਂ ਕਿੱਥੇ ਕਿੱਥੇ ਕੀ ਰੱਖਿਆ।
ਹਾਂਜੀ ਜੀ।
ਆਪਾਂ ਇਧਰੋਂ ਸਟਾਰਟ ਕਰਦੇ ਹਾਂ ਇੱਕ ਵਾਰ। ਇਹ ਇਧਰੋਂ ਆਪਾਂ ਨੂੰ ਨਾ ਸਾਰਾ ਆਪਾਂ ਨਾਲ ਦੀ ਨਾਲ ਤੁਸੀਂ ਸਾਨੂੰ ਸਮਝਾਈ ਆਇਓ।
ਜੀ।
ਤੇ ਬਾਈ ਜੇ ਆਪਾਂ ਫਰੰਟ ਦੀ ਗੱਲ ਕਰੀਏ ਤੇ ਤੁਸੀਂ ਟਾਇਲ ਲਾਈ ਹੈ ਹਨਾ?
ਹਾਂਜੀ, ਇੱਕ ਤਾਂ ਜੀ ਦੇਖਣ ਨੂੰ ਸੋਹਣੀ ਲੱਗਦੀ ਹੈ ਬਈ ਇਹ, ਇੱਕ ਬਾਕੀ ਸੋਰਾ ਸਲਾਬ ਵੀ।
ਹਾਂਜੀ ਬਾਈ,
ਹਾਂਜੀ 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 ਹਾਂਜੀ।
ਕੰਟਰੋਲ ਹੀ ਰਹਿੰਦਾ, ਜਦੋਂ ਇਹ ਲੱਗ ਗਈ ਬਾਈ ਇਹ ਤਾਂ ਨਿਬੜ ਗਿਆ ਕੰਮ ਹਨਾ।
ਇਹ ਸਾਰਾ ਨਕਸ਼ੇ ਦੇ ਵਿੱਚ ਹੀ ਸੀ ਆਪਣਾ ਸਾਰਾ।
ਠੀਕ ਹੈ, ਠੀਕ ਹੈ ਬਾਈ, ਜਿਹੜਾ ਕਿ ਐਲੀਵੇਸ਼ਨ ਹੁੰਦਾ ਫਰੰਟ ਐਲੀਵੇਸ਼ਨ ਉਹਦੇ ਵਿੱਚ ਹੀ ਸੀਗਾ।
ਹਾਂ ਬਾਈ ਨੇ। ਹਾਂਜੀ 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 ਬਾਈ।
ਤੇ ਬਾਈ ਇਧਰੋਂ ਆਪਾਂ ਕਰਦੇ ਹਾਂ ਗੱਲ, ਇੱਕ ਵਾਸ਼ਰੂਮ ਆ ਗਿਆ ਬਾਹਰਲੇ ਪਾਸੇ ਤੇ ਇੱਕ ਇੱਧਰ ਗੇਟ ਰੱਖਿਆ, ਆਪਾਂ ਇਹਦੀ ਵੀ ਗੱਲਬਾਤ ਅੰਦਰ ਜਾ ਕੇ ਕਰਾਂਗੇ ਨਾ।
ਹਾਂਜੀ, ਸੈਪਰੇਟ ਆ ਗਈ ਜੀ। ਜੀ ਜੀ।
ਵੀ ਇਹ ਮੰਨ ਕੇ ਚੱਲੋ ਇਹ ਦੋਸਤੋ ਜਿਵੇਂ ਕਿ ਆਪਾਂ ਕਹਿ ਦਿੰਦੇ ਡਰਾਇੰਗ ਰੂਮ ਦਾ ਏਰੀਆ, ਬਾਈ ਹੋਰੀ ਕਹਿੰਦੇ ਵੀ ਉਸ
ਡਰਾਇੰਗ ਰੂਮ ਵੀ ਬੈੱਡਰੂਮ ਵਰਤਦੇ ਆਪਾਂ ਬਸ, ਡਰਾਇੰਗ ਰੂਮ ਵਾਸਤੇ ਵੀ ਰੱਖਿਆ ਜੀ।
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਇਹਦੇ 'ਚ ਆਪਾਂ ਸਾਰਾ ਪਲਾਨ ਦਿਖਾਇਓ। ਪੋਰਚ ਵਿੱਚੋਂ ਆਪਾਂ ਐਂਟਰ ਹੋਏ ਆ ਜੀ ਤੇ ਲੌਬੀ ਦੇ ਵਿੱਚ ਆ ਗਏ ਬਾਈ ਆਪਾਂ।
ਜੀ ਜੀ ਆ
ਤੇ ਇੱਥੋਂ ਬਾਈ ਸਾਨੂੰ ਨਾ ਐ ਸਮਝਾ ਦਿਓ ਵੀ ਇੱਥੇ ਆਪਾਂ ਆਹ ਬਣਾਇਆ ਹੋਇਆ ਜੀ, ਲੌਬੀ ਦੇ ਵਿੱਚ ਆ ਗਏ ਹਨਾ, ਬਾਹਰੋਂ ਆਪਾਂ ਪੋਰਚ ਤੋਂ ਐਂਟਰ ਹੋਏ ਆ, ਪੋਰਚ ਦਿਖਾਤਾ, ਆਪਣੀ ਕੋਠੀ ਸਾਰੀ ਰੰਗ ਨਾਲ ਵੀ ਕੰਪਲੀਟ ਹੈ, ਪੱਥਰ ਵਗੈਰਾ ਸਾਰਾ ਲੱਗਿਆ ਹੋਇਆ, ਜੋੜੀਆਂ ਵਗੈਰਾ।
ਹਾਂਜੀ। ਜੀ। ਜਮਾ ਸਾਰੀ ਕੰਪਲੀਟ ਹੈ ਬਾਈ।
ਤੇ ਆਪਾਂ ਅੰਦਰੋਂ ਪਲਾਨ ਦਿਖਾਵਾਂਗੇ।
ਹਾਂਜੀ ਹਾਂਜੀ। ਜੀ।
ਇੱਕ ਸਾਨੂੰ ਇਹ ਦੱਸੋ ਬਾਈ ਵੀ ਤੁਸੀਂ ਇਹਦਾ ਨਕਸ਼ਾ ਕਢਵਾਇਆ ਸੀ ਨਾ, ਵੀ ਤੁਸੀਂ ਨਕਸ਼ਾ ਬਣਵਾਇਆ ਸੀ, ਸਾਰਾ ਕੰਮ ਨਕਸ਼ੇ ਦੇ ਅਕੋਰਡਿੰਗ ਹੀ ਕੀਤਾ ਜਿਵੇਂ ਵੀ ਬਾਈ ਬਾਹਰੋਂ ਫਰੰਟ ਹੈ, ਅੰਦਰ ਤੋਂ ਜਿੱਥੇ ਜਿੱਥੇ ਜਿਹੜਾ ਜਿਹੜਾ ਪਲਾਨ ਸੀਗਾ ਉਹ ਸਾਰਾ ਉਸ ਤਰੀਕੇ ਨਾਲ ਹੀ ਕੀਤਾ।
ਹਾਂਜੀ। ਜੀ। ਹਾਂਜੀ ਬਾਈ ਜਮਾ। ਹਾਂਜੀ। ਨਹੀਂ ਨਹੀਂ, ਸਾਰਾ ਬਾਈ ਜਿੱਦਾਂ ਬਾਈ ਨੇ ਕਿਹਾ ਸੀ, ਬਣਾਇਆ ਸੀ ਨਕਸ਼ਾ ਬਾ ਉਵੇਂ ਸਾਰਾ।
ਠੀਕ ਹੈ ਬਾਈ। ਤੇ ਬਾਈ ਆਪਾਂ ਹੁਣ ਲੌਬੀ ਦੇ ਵਿੱਚੋਂ ਅੱਗੇ ਚੱਲ ਕੇ ਦਿਖਾਉਣੇ ਆ ਤੇ ਸਾਰਾ ਸਾਨੂੰ ਨਾਲ ਨਾਲ ਬਾਈ ਹੋਰੀ ਵੀ ਆਪਣੇ ਨਾਲ ਨੇਗੇ, ਨਾਲ ਨਾਲ ਤੁਸੀਂ ਦੱਸਦੇ ਵੀ ਰਹੋ ਬਾਈ ਕਿੱਥੇ ਕਿੱਥੇ ਕੀ ਰੱਖਿਆ, ਤੁਸੀਂ ਵੀ ਬਾਈ ਜ਼ਰੂਰ ਦੱਸੋ ਜਿੰਨਾ ਵੀ ਆਪਣੇ ਭਰਾਵਾਂ ਨੂੰ ਦੇਖਣ ਵਾਲਿਆਂ ਨੂੰ ਪਤਾ ਲੱਗ ਸਕੇ ਕੱਲ ਨੂੰ ਨਕਸ਼ਾ ਬਣਾਉਣਾ, ਕਿਉਂਕਿ ਇੱਕ ਆਪਾਂ ਘਰ ਹਰ ਰੋਜ਼ ਨਵਾਂ ਲੈ ਕੇ ਆਉਣੇ ਬਾਈ, ਉਹਦੇ ਵਿੱਚ ਹਰ ਰੋਜ਼ ਨਵੇਂ ਘਰ ਦੇ ਵਿੱਚ ਜਿਹੜੀ ਵੀ ਚੀਜ਼ ਸਿੱਖਣ ਨੂੰ ਮਿਲਦੀ ਹੈ, ਆਪਾਂ ਇਹ ਚੀਜ਼ ਸੋਚਦੇ ਹਾਂ ਜਿੰਨੇ ਕੁ ਵੀ ਬੰਦੇ ਆਪਾਂ ਨੂੰ ਦੇਖਦੇ ਆ ਉਹਨਾਂ ਨੂੰ ਕੁਛ ਨਾ ਕੁਛ ਇਹਦੇ ਚੋਂ ਪਤਾ ਲੱਗੇ ਵੀ ਉਹ ਆਪਣੇ ਘਰ ਦੇ ਵਿੱਚ ਵੀ ਉਦਾਂ ਰੱਖ ਸਕਣ।
ਹਾਂਜੀ ਹਾਂਜੀ। ਜੀ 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 ਜੀ। ਜੀ। ਸਹੀ ਗੱਲ ਹੈ ਜੀ।
ਤੇ ਡਿਜ਼ਾਈਨ ਬਾਰੇ ਬਾਈ ਸਾਰਾ ਸਮਝਾ ਦਿਓ ਕਿੱਥੇ ਕਿੱਥੇ ਕੀ ਕੀ ਬਣਿਆ ਹੋਇਆ। ਆਪਾਂ ਇੱਧਰ ਦੀ ਗੱਲ ਕਰਦੇ ਹਾਂ ਪਹਿਲਾਂ।
ਹਾਂਜੀ ਸਰ।
ਤੇ ਇੱਧਰ ਬਾਈ ਕਿਚਨ ਦਾ ਰੱਖਤਾ ਦੋਸਤੋ, ਇੱਧਰ ਕਿਚਨ ਰੱਖਿਆ ਜਦੋਂ ਆਪਾਂ ਲੌਬੀ ਦੇ ਵਿੱਚੋਂ ਆਏ ਆ।
ਹਾਂਜੀ, ਕਿਚਨ ਦਾ ਏਰੀਆ ਹੈਗਾ ਜੀ। ਹਾਂਜੀ। ਇੱਧਰ ਕਿਚਨ ਵਾਸ਼ ਇੱਧਰ ਸਪੈਸ਼ਲ ਹੈ ਜੀ।
ਆਹ ਵਾਸ਼ਿੰਗ ਏਰੀਆ ਆ ਗਿਆ ਬਾਈ।
ਹਾਂਜੀ ਹਾਂਜੀ।
ਤੇ ਦੋਸਤੋ ਇਹ ਜਿਹੜੀ ਚੀਜ਼ ਆ ਇੱਧਰ ਵਾਸ਼ਿੰਗ ਏਰੀਆ, ਇਹ ਨਾ ਆਪਾਂ ਬਹੁਤ ਘੱਟ ਡਿਜ਼ਾਈਨਾਂ ਦੇ ਵਿੱਚ ਦੇਖਦੇ ਆ, ਹੁਣ ਬਹੁਤ ਰੱਖਣ ਲੱਗੇ ਵੈਸੇ, ਕਿਉਂਕਿ ਇੱਧਰ ਨਾ ਜਦੋਂ ਭਾਂਡੇ ਵਗੈਰਾ ਧੋਣੇ ਆ ਤਾਂ ਉਹ ਇੱਧਰਲੇ ਪਾਸੇ ਨਹੀਂ ਪਾਣੀ ਵਗੈਰਾ ਤਾਂ ਆਪਾਂ ਦੇਖਦੇ ਹੁੰਦੇ ਆ ਜ਼ਿਆਦਾਤਰ ਹਨਾ। ਇੱਥੋਂ ਤਾਂ ਤੁਸੀਂ ਓਪਨ ਹੀ ਰੱਖ ਲਿਆ ਹਨਾ, ਕਿਉਂਕਿ ਇੱਥੋਂ ਸਿੱਧੀ ਗੇਟ ਤੇ ਨਿਗਾਹ ਵੱਜਦੀ ਹੈ।
ਹਾਂਜੀ।
ਤੇ ਇੱਧਰਲੇ ਪਾਸੇ ਬਈ ਆ ਜਿਹੜੀ ਵਿੰਡੋ ਰੱਖੀ, ਇਹਦਾ ਕੀ ਮਤਲਬ ਆ ਮੰਨ ਲਓ?
ਇੱਧਰ ਵਿੰਡੋ ਰੱਖੀ ਹੈ ਜੀ ਸਪੈਸ਼ਲ, ਤੇ ਤੁਹਾਨੂੰ ਬਾਹਰ ਜਾ ਕੇ ਦਿਖਾਉਂਦੇ ਹਾਂ ਜੀ, ਰੋਸ਼ਨੀ ਜ਼ਰੂਰੀ ਹੈ, ਰੋਸ਼ਨੀ ਪੈਂਦੀ ਇੱਧਰ ਦੀ।
ਠੀਕ ਹੈ ਬਾਈ, ਠੀਕ ਹੈ। ਤੇ ਆ ਜਾਓ ਨਾਲ ਦਿਖਾਉਣੇ ਬਾਈ ਇੱਧਰਲੇ ਪਾਸੇ ਆਪਾਂ।
ਇਹ ਕਨਸੈਪਟ ਸਾਰਾ ਰੱਖਿਆ ਹੋਇਆ ਜੀ।
ਤੇ ਦੋਸਤੋ ਇੱਧਰ ਆ ਗਿਆ ਵਾਸ਼ ਬੇਸਿਨ ਦਾ ਏਰੀਆ, ਤੇ ਲੌਬੀ ਦੇ ਵਿੱਚ ਹੀ ਹੈ ਇਹ।
ਹਾਂਜੀ।
ਤੇ ਆਪਾਂ ਪਹਿਲੇ ਬੈੱਡਰੂਮ ਦੇ ਵਿੱਚ ਆਏ ਆ ਤੇ ਬੈੱਡਰੂਮ ਬਾਈ ਹੋਣਗੇ ਮਤਲਬ 12 ਬਾਈ 13 ਦੇ ਨਾ।
ਹਾਂਜੀ ਬਾਈ, ਇਹਨਾਂ ਕੁ ਸਾਈਜ਼ ਹੋਣਾ।
ਬੈਡਰੂਮ, ਹਾਂਜੀ।
ਤੇ ਇਧਰੋਂ ਬਾਈ ਇਹਦੇ 'ਚ ਕੀ ਕੀ ਰੱਖਿਆ ਹੋਇਆ ਜ਼ਰੂਰ ਦੱਸੋ।
ਬੈਡਰੂਮ ਦੇ ਨਾਲ ਡਰੈਸਿੰਗ ਅਟੈਚ ਹੈ ਜੀ।
ਡਰੈਸਿੰਗ ਏਰੀਆ ਤੇ ਨਾਲ ਵਾਸ਼ਰੂਮ ਏਰੀਆ ਹੈ ਬਾਈ।
ਹਾਂਜੀ, ਬਾਥਰੂਮ ਨਾਲ ਅਟੈਚ ਹੈ ਜੀ। ਹਾਂਜੀ।
ਤੇ ਪਹਿਲੇ ਬੈੱਡਰੂਮ ਦੇ ਵਿੱਚ ਦੋਸਤੋ ਵਾਸ਼ਿੰਗ ਏਰੀਆ ਸਾਈਡ ਤੇ, ਉਹ ਤੁਹਾਨੂੰ ਦਿਖਾਵਾਂਗੇ। ਇੱਕ ਡਰੈਸਿੰਗ ਏਰੀਆ ਰੱਖਿਆ, ਇੱਕ ਵਾਸ਼ਰੂਮ ਰੱਖਿਆ ਹੋਇਆ। ਤੇ ਆਜੋ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਉਣੇ ਆ ਇੱਧਰੋਂ ਵੀ। ਤੇ ਬਾਈ ਆਪਾਂ ਬੈਕ ਸਾਈਡ ਇੱਧਰਲੇ ਪਾਸੇ।
ਇਧਰ ਵਾਸ਼ਿੰਗ ਏਰੀਆ ਜੀ।
ਠੀਕ ਹੈ ਬਾਈ।
ਬਾਕੀ ਰੋਸ਼ਨੀ ਦਾ ਮੇਨ ਧਿਆਨ ਰੱਖਿਆ ਜੀ ਸਾਰਾ।
ਇਹ ਬਾਈ ਬਹੁਤ ਵਧੀਆ ਕਨਸੈਪਟ ਹੈ ਜਿਹੜਾ ਉੱਪਰਲੇ ਪਾਸੇ, ਕਹਿਣ ਦਾ ਮਤਲਬ ਨਾਲੇ ਤਾਂ ਕਵਰ ਹੋ ਗਿਆ ਹੈ ਹਨਾ, ਤੇ ਘਰ ਦੇ ਵਿੱਚ ਰੋਸ਼ਨੀ ਪੈਣੀ ਜ਼ਰੂਰੀ ਹੈ।
ਹਾਂਜੀ।
ਜੇ ਆਪਾਂ ਉਹਨੂੰ ਹਟਾ ਵੀ ਦਿੰਨੇ ਆ ਤਾਂ ਹਵਾ ਵਗੈਰਾ ਵੀ ਪੈਂਦੀ ਹੈ।
ਉਹ ਵਿੰਡੋ ਵੀ ਤਾਂ ਹੀ ਰਖਾਈ ਸੀ ਬਈ ਰੋਸ਼ਨੀ ਕਰਕੇ।
ਹਾਂ, ਆਹ ਵਿੰਡੋ ਸਪੈਸ਼ਲ।
ਤੇ ਆਹ ਦੋਸਤੋ ਕਿਚਨ ਦੀ ਵਿੰਡੋ ਹੈ ਜਿਹੜੀ ਆਪਾਂ ਉਧਰੋਂ ਗੱਲ ਕਰ ਰਹੇ ਸੀ।
ਹਾਂਜੀ,
ਇਹ ਕਿਚਨ ਦੇ ਵਿੱਚ ਵੀ ਇੱਧਰੋਂ ਰੋਸ਼ਨੀ ਪੈਂਦੀ ਹੈ, ਦੇਖੋ ਬੈੱਡਰੂਮ ਦੇ ਵਿੱਚ ਵੀ ਪੈਂਦੀ ਹੈ।
ਇਧਰੋਂ।
ਤੇ ਨਾਲੇ ਇਹ ਚੀਜ਼ ਕੰਮ ਆਈ ਹੈ, ਇੱਥੇ ਆਪਾਂ ਮਸ਼ੀਨ ਰੱਖੀ ਹੋਈ ਹੈ, ਕੱਪੜੇ ਵਗੈਰਾ ਧੋ ਸਕਦੇ ਆ।
ਹਾਂਜੀ, ਵਾਸ਼ਿੰਗ ਏਰੀਆ ਇੱਧਰ ਰੱਖਿਆ ਜੀ।
ਤੇ ਇੱਧਰਲੇ ਪਾਸੇ ਆ ਜਾਓ ਬਾਈ, ਆਪਾਂ ਨਾਲ ਦੀ ਨਾਲ ਦਿਖਾਈ ਚੱਲੀਏ ਡਿਜ਼ਾਈਨ। ਕਿਚਨ ਦਿਖਾਤਾ ਬਾਈ ਆਪਾਂ ਲੌਬੀ ਦੇ ਵਿੱਚੋਂ ਹਨਾ, ਤੇ ਨਾਲ ਦੀ ਨਾਲ ਆਪਾਂ ਇੱਕ ਬੈੱਡਰੂਮ ਦਿਖਾ ਚੁੱਕੇ ਹਾਂ। ਤੇ ਬਾਈ ਛੋਟਾ ਜਿਹਾ ਮੰਨ ਕੇ ਚੱਲੋ ਏਰੀਆ ਕਵਰ ਕੀਤਾ ਹੋਇਆ, ਕਿੰਨਾ ਕੁ ਬਾਈ ਥੱਲੇ ਥੱਲੇ?
ਇਹ ਥੱਲੇ ਹੀ 1300 ਸਕੁਅਰ ਫੁੱਟ ਏਰੀਆ ਬਣਦਾ ਜੀ।
ਥੱਲੋਂ 1300 ਏਰੀਆ।
ਹਾਂਜੀ
ਤੇ ਦੋਸਤੋ ਇੱਕ ਚੀਜ਼ ਹੈ, ਆਪਾਂ ਜ਼ਿਆਦਾਤਰ ਦੇਖਦੇ ਹਾਂ ਨਾ ਵੀ ਕੋਠੀ ਆਪਾਂ 17 1800 ਸਕੁਅਰ ਫੁੱਟ ਏਰੀਆ ਜੋ ਬਣਾਉਣੇ ਆ, ਕਈ ਵਾਰੀ ਸਿੰਗਲ ਪੋਰਸ਼ਨ ਹੀ ਬਣਾ ਲੈਂਦੇ ਆ। ਨਾਲੇ ਇਹ ਕੋਠੀ 2000 ਸਕੁਅਰ ਫੁੱਟ ਏਰੀਆ ਤੋਂ ਉੱਪਰ ਨਹੀਂ ਗਿਆ ਨਕਸ਼ਾ ਇਹ, ਨਾਲੇ ਡਬਲ ਪੋਰਸ਼ਨ ਹੋ ਗਿਆ, ਉਹਦੇ ਨਾਲ ਸੋਹਣਾ ਲੱਗਦਾ ਫਰੰਟ ਐਲੀਵੇਸ਼ਨ। ਤੇ ਥੱਲੇ ਜਿਹੜਾ ਏਰੀਆ ਇਹ 1300 ਹੀ ਰੱਖਿਆ ਬਾਈ ਉਹਨਾਂ ਨੇ, ਰੱਖਣ ਨੂੰ ਜੇ 15 1600 ਹੋ ਜਾਂਦਾ, ਫਿਰ ਉੱਪਰ 300 400 ਸਕੁਅਰ ਫੁੱਟ ਮੰਨ ਕੇ ਚੱਲ ਬਣਦਾ। ਹੁਣ ਕਾਫੀ ਹੈਵੀ ਲੁੱਕ, ਵਧੀਆ ਲੁੱਕ ਬਣ ਗਈ ਇਹਦੀ 2000 ਸਕੁਅਰ ਫੁੱਟ ਏਰੀਆ ਨਾਲ, 700 ਉੱਪਰ ਸੱਟ ਕੇ ਤੇ 1300 ਥੱਲੇ। ਤੇ ਨਾਲ ਦੀ ਨਾਲ ਬਾਈ ਆਪਾਂ ਹੁਣ ਇੱਧਰ ਵੀ ਦਿਖਾਉਣੇ ਆ। ਤੇ ਬਾਈ ਇੱਧਰ ਜ਼ਰੂਰ ਦਿਖਾਓ ਆਪਣਾ ਇੱਧਰਲੇ ਪਾਸੇ।
ਹਾਂਜੀ ਸਰ, ਸਟੋਰ ਬਣਿਆ ਹੋਇਆ ਜੀ ਇੱਧਰ।
ਸਟੋਰ ਆ ਗਿਆ ਜੀ ਛੋਟਾ
ਇੱਧਰ ਸਟੋਰ ਆ ਗਿਆ ਦੋਸਤੋ।
ਉੱਪਰ ਛੱਤੀ ਨਾਲ।
ਆਹ ਦੇਖੋ ਉੱਪਰ ਪਰਛੱਤੀ ਦੇਤੀ ਬਾਈ ਹੋਰਾਂ ਨੇ, ਪਰਛੱਤੀ, ਕਿਉਂਕਿ ਆਪਾਂ ਜ਼ਿਆਦਾਤਰ ਦੇਖਦੇ ਹਾਂ ਸਟੋਰ ਦੇ ਵਿੱਚ ਡਬਲ ਸਮਾਨ ਟਿਕ ਜਾਂਦਾ ਹੈ ਪਰਛੱਤੀ ਨਾਲ।
ਹਾਂਜੀ, ਆ ਇਹ ਸੈਕਿੰਡ ਬੈੱਡਰੂਮ ਆ ਗਿਆ ਬ੍ਰਦਰ।
ਤੇ ਬਾਈ ਹੁਣ ਆਪਾਂ ਇੱਧਰ ਵੀ ਦੱਸ ਦਿਓ ਨਾਲ ਦੀ ਨਾਲ। ਠੀਕ ਹੈ ਜੀ, ਦੂਜੇ ਬੈੱਡਰੂਮ 'ਚ ਆਏ ਆ ਹਨਾ।
ਹਾਂਜੀ ਸਰ।
ਤੇ ਇੱਧਰ ਵੀ ਬਾਈ ਜ਼ਰੂਰ ਦੱਸੋ। ਇੱਕ ਚੀਜ਼ ਦੇਖ ਰਹੇ ਆ ਬਾਈ ਡਿਜ਼ਾਈਨ ਦੇ ਵਿੱਚ ਨਾ, ਕਿਤੇ ਮੈਨੂੰ ਡਰਾਇੰਗ ਰੂਮ ਦਾ ਏਰੀਆ ਨਹੀਂ ਨਜ਼ਰ ਆਉਂਦਾ ਵੀ ਆਪਾਂ ਅਲੱਗ ਤੋਂ ਡਰਾਇੰਗ ਰੂਮ ਰੱਖਿਆ ਹੁੰਦਾ, ਤੇ ਉਹ ਬਾਈ ਕਿਵੇਂ ਸਿਸਟਮ?
ਹਾਂਜੀ ਸਰ, ਇਹਦੇ 'ਚ ਫਿਰ ਏਰੀਆ ਜ਼ਿਆਦਾ ਹੁੰਦਾ ਸੀਗਾ ਜੀ ਤੇ
ਠੀਕ ਹੈ, ਕਹਿਣ ਦਾ ਮਤਲਬ ਬਾਈ ਹੋਰਾਂ ਨੇ ਕਹਿੰਦਾ ਵੀ
ਹਾਂਜੀ, ਆਪਾਂ 1300 ਹੀ ਰੱਖਣਾ ਸੀਗਾ ਬਈ ਏਰੀਆ।
ਹਾਂਜੀ।
ਵੀ ਥੱਲੇ ਆਪਾਂ ਉੱਪਰ ਵੀ ਬਣਾਵਾਂਗੇ ਤੇ ਵੀ ਏਰੀਆ ਥੱਲੋਂ 13 12 1300 ਤੋਂ ਵਧਾਉਣਾ ਨਹੀਂ।
ਹਾਂਜੀ, ਵੀ ਵਧਾਉਣਾ ਨਹੀਂ ਹੈਗਾ ਆਪਾਂ।
ਹਾਂਜੀ ਸਰ।
ਤੇ ਇਹ ਬਾਈ ਫਿਰ ਬੈੱਡਰੂਮ ਆ ਇੱਧਰਲੇ ਪਾਸੇ ਵੀ ਇੱਕ ਨਾ।
ਹਾਂਜੀ, ਇਹ ਬੈਡਰੂਮ।
ਆਪਸ਼ਨ ਤਾਂ ਜੀ ਇਹ ਡਰਾਇੰਗ ਰੂਮ ਵੀ ਰੱਖੀ ਸੀ ਬ੍ਰਦਰ, ਤੇ ਬਾਅਦ ਚੋਂ ਬੈੱਡਰੂਮ ਦੇ ਤੌਰ ਤੇ ਵਰਤਣ ਲੱਗੇ।
ਠੀਕ ਹੈ ਬਾਈ, ਕਹਿਣ ਦਾ ਮਤਲਬ ਵੀ ਇਹ ਬਾਹਰੋਂ ਬੰਦਾ ਆ ਕੇ ਹਾਂ ਆਪਾਂ ਬੈਠ ਸਕਦੇ ਹਾਂ ਵੀ ਇਹਦੇ।
ਹਾਂਜੀ, ਵੀ ਆਹ ਨਾਲ ਗੇਟ ਰੱਖਿਆ ਹੋਇਆ ਹੈਗਾ, ਗੈਸਟ ਆਏ ਕੋਈ ਇੱਧਰ ਆ ਕੇ ਬਸ।
ਠੀਕ ਹੈ, ਕਹਿਣ ਦਾ ਮਤਲਬ ਵੀ ਆਪਾਂ ਜੇ ਗੈਸਟ ਆਉਂਦਾ ਕੋਈ ਇੱਧਰੋਂ ਬੈਠ ਸਕਦੇ, ਇੱਥੇ ਕੁਰਸੀਆਂ ਵਗੈਰਾ ਵੀ ਲੱਗ ਸਕਦੀਆਂ ਵੀ, ਨਾਲੇ ਤੁਸੀਂ ਇਹਨੂੰ ਯੂਜ਼ ਬੈੱਡਰੂਮ ਦੇ ਤੌਰ ਤੇ ਵੀ ਕਰ ਸਕਦੇ ਹੋ। ਇੱਧਰ ਬਾਈ ਇਹਦੇ ਚ ਡਰੈਸਿੰਗ ਏਰੀਆ ਤੇ ਵਾਸ਼ਰੂਮ ਰੱਖਦਾ।
ਡਰੈਸਿੰਗ ਏਰੀਆ ਦਾ ਵਾਸ਼ਰੂਮ
ਦੋਸਤੋ ਦੋਨਾਂ ਬੈੱਡਰੂਮਾਂ ਨਾਲ ਅਟੈਚ ਹੈਗਾ ਡਰੈਸਿੰਗ ਤੇ ਵਾਸ਼ਰੂਮ, ਤੇ ਉੱਪਰ ਵੀ ਬਾਈ ਹਨਾ।
ਤਿੰਨਾਂ ਨਾਲ। ਹਾਂਜੀ, ਨਾਲ
ਤੇ ਉੱਪਰ ਆਪਾਂ ਦਿਖਾਵਾਂਗੇ ਦੋਸਤੋ ਚੱਲ ਕੇ, ਉਹ ਤਾਂ ਆਪਾਂ ਦਿਖਾਉਣੇ ਤੁਹਾਨੂੰ। ਥੱਲੇ ਆਪਾਂ 1300 ਦਾ ਡਿਜ਼ਾਈਨ ਦੇਖ ਚੁੱਕੇ ਹਾਂ, 1300 ਸਕੁਅਰ ਫੁੱਟ ਏਰੀਆ ਦਾ। ਤੇ ਡਿਜ਼ਾਈਨ ਕਿਵੇਂ ਲੱਗਿਆ ਤੁਸੀਂ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰਨਾ, ਜ਼ਰੂਰ ਦੱਸਣਾ ਕਮੈਂਟ ਕਰਕੇ ਕਿਵੇਂ ਦਾ ਤੁਹਾਨੂੰ ਡਿਜ਼ਾਈਨ ਲੱਗਿਆ, ਕਿਵੇਂ ਦਾ ਨਕਸ਼ਾ ਲੱਗਿਆ ਇਸ ਕੋਠੀ ਦਾ। ਤੇ ਬਹੁਤ ਵਧੀਆ ਤਰੀਕੇ ਨਾਲ ਸਾਰਾ ਪਲਾਨ ਕੀਤਾ ਹੋਇਆ। ਇਹ ਆਪਾਂ ਉੱਪਰ ਵਾਲਾ ਪੋਰਸ਼ਨ ਵੀ ਦਿਖਾਉਣੇ ਆ, ਉੱਪਰ ਕੀ ਕੀ ਬਣਿਆ ਦੋਸਤੋ ਆਪਾਂ ਦਿਖਾਉਣੇ ਆ ਚੱਲ ਕੇ।
ਆ ਜਾਓ
ਤੇ ਥੱਲੇ ਤੋਂ ਬਾਈ ਹੋਰਾਂ ਨੇ ਪੱਥਰ ਵਗੈਰਾ ਲਾਈ ਹੋਈ, ਜਿਵੇਂ ਠੱਪੀ ਕਹਿੰਦੇ ਨੇ ਆਪਾਂ, ਠੱਪੀ ਲਾਈ ਹੈ ਥੱਲੇ।
ਜੀ।
ਤੇ ਪੇਂਟ ਹੋਇਆ ਹੋਇਆ ਸਾਰਾ ਘਰ, ਦਰਵਾਜ਼ਿਆਂ ਦਾ ਕੰਮ ਵੀ ਸਾਰਾ ਕੰਪਲੀਟ ਹੈ। ਤੇ ਦੋਸਤੋ ਡਿਜ਼ਾਈਨ ਕਿਵੇਂ ਲੱਗਿਆ ਤੁਸੀਂ ਦੱਸਣਾ ਜ਼ਰੂਰ ਕਮੈਂਟਾਂ ਦੇ ਵਿੱਚ। ਤੇ ਇੱਕ 2000 ਸਕੁਅਰ ਫੁੱਟ ਦਾ ਬਹੁਤ ਸੋਹਣਾ ਘਰ ਹੈ ਇਹ। ਤੇ ਕਹਿਣ ਦਾ ਮਤਲਬ ਛੋਟੀ ਫੈਮਿਲੀ ਵਾਸਤੇ ਸਾਰੀ ਰਿਕੁਆਇਰਮੈਂਟ ਇਹਦੇ ਵਿੱਚ ਹੈਗੀ ਹੈ, ਜਿੰਨਾ ਕੁ ਆਪਾਂ ਨੂੰ ਚਾਹੀਦਾ ਹੁੰਦਾ। ਆਪਾਂ ਉੱਪਰ ਵਾਲੇ ਪੋਰਸ਼ਨ ਤੇ ਆ ਗਏ ਨਾ, ਫਸਟ ਫਲੋਰ ਤੇ।
ਹਾਂਜੀ ਬਾਈ ਜੀ ਜੀ।
ਗਰਾਊਂਡ ਫਲੋਰ ਆਪਾਂ ਸਾਰਾ ਪਲਾਨ ਦੇਖ ਲਿਆ। ਤੇ ਬਾਈ ਜੇ ਆਪਾਂ ਏਰੀਆ ਦੀ ਗੱਲ ਕਰੀਏ, ਟੋਟਲ ਏਰੀਆ ਕਿੰਨਾ ਬਣਦਾ, ਥੱਲੇ ਕਿੰਨਾ ਤੇ ਉੱਪਰ ਕਿੰਨਾ ਹੈ?
ਇਹ ਸਰ 1300 ਦਾ ਨੀਚੇ ਬਣਦਾ ਜੀ ਗਰਾਊਂਡ ਫਲੋਰ ਦਾ, ਹਾਂਜੀ,
1300 ਸਕੁਅਰ ਫੁੱਟ,
ਹਾਂਜੀ
700 ਹੀ ਉੱਪਰ ਹੈ ਜੀ।
700 ਉੱਪਰ ਹੈ ਬਾਈ। ਪੋਰਸ਼ਨ ਇਹਦੇ ਉੱਤੇ ਖੜੇ ਆ। ਤੇ ਦੋਸਤੋ ਸਾਰੇ ਘਰ ਦੇ ਵਿੱਚ ਆਹ ਪੀਓਪੀ ਕੀਤੀ ਹੋਈ ਹੈ, ਤੁਸੀਂ ਦਿਖਾ ਦਿਓ ਬਾਈ ਡਿਜ਼ਾਈਨ ਪੀਓਪੀ ਦਾ ਵੀ। ਤੇ ਥੱਲੇ ਬਾਈ ਉਹਨਾਂ ਨੇ ਪੱਥਰ ਲਾਇਆ ਹੋਇਆ ਥੱਪੀ, ਉੱਪਰ ਟਾਇਲ ਦਾ ਵਰਕ ਆ ਸਾਰਾ, ਇੱਥੇ ਟਾਇਲ ਲਾਈ ਹੋਈ ਆ ਬਾਈ। ਤੇ ਆਪਾਂ ਨਾਲ ਚੱਲ ਕੇ ਤੁਹਾਨੂੰ ਦਿਖਾਉਣੇ ਆ ਉੱਪਰ ਵਾਲੇ ਪੋਰਸ਼ਨ ਦੇ ਵੀ ਕੀ ਕੀ ਪਲਾਨ ਆ ਬਾਈ। ਇੱਥੇ ਵੀ ਦੱਸੋ, ਸਮਝਾਓ ਜ਼ਰੂਰ।
ਹਾਂਜੀ, ਆ ਜਾਓ।
ਇੱਧਰ ਇਹ ਆ ਗਈ ਜੀ।
ਬੈੱਡਰੂਮ ਆ ਗਈ ਥਰਡ।
ਠੀਕ ਆ ਬਾਈ, ਪਹਿਲਾਂ ਇੱਥੇ ਬੈੱਡਰੂਮ ਆ ਗਿਆ, ਇੱਕ ਬੈੱਡਰੂਮ ਉੱਪਰ, ਇੱਕ ਦੋਸਤੋ ਬੈੱਡਰੂਮ ਉੱਪਰ, ਉਹ ਆਪਾਂ ਦੇਖ ਰਹੇ ਹਾਂ।
ਹਾਂਜੀ
ਨਾਲ ਬਾਈ ਇੱਧਰ ਬਾਥਰੂਮ ਅਟੈਚ ਹੈਗਾ। ਤੇ ਦੋਸਤੋ ਇੱਧਰ ਬਾਥਰੂਮ ਅਟੈਚ ਕਰਤਾ। ਇਹਦੇ 'ਚ ਬਾਈ ਕੋਈ ਬੈੱਡ ਵਗੈਰਾ ਲਾਏ ਨਹੀਂ?
ਬਈ, ਛੋਟੀ ਫੈਮਿਲੀ ਕਰਕੇ।
ਅੱਛਾ, ਫੈਮਿਲੀ ਛੋਟੀ ਆ ਆਪਣੀ, ਕਹਿਣ ਦਾ ਮਤਲਬ ਏਰੀਆ ਥੱਲੇ ਹੀ ਵਰਤਣ ਨੂੰ ਬਹੁਤ ਹੈ।
ਹਾਂਜੀ ਹਾਂਜੀ, ਉਹ ਨੀਚੇ ਬਹੁਤ ਰਹਿੰਦਾ ਜੀ ਵਰਤੋਂ ਤਾਂ
ਤੇ ਦੋਸਤੋ 1300 ਸਕੁਅਰ ਫੁੱਟ ਏਰੀਆ ਥੱਲੇ ਹੈ, 700 ਉੱਪਰ ਹੈ। ਛੋਟੀ ਫੈਮਿਲੀ ਵਾਸਤੇ 2000 ਸਕੁਅਰ ਫੁੱਟ ਏਰੀਆ ਦਾ ਬਹੁਤ ਸੋਹਣਾ ਘਰ ਹੈ।
ਨਾਲ ਬਾਹਰ।
ਤੇ ਇੱਧਰ ਵੀ ਦਿਖਾ ਦਿਓ ਬਾਈ। ਤੇ ਆ ਗਈ ਜੀ ਇੱਧਰ ਬਾਲਕੋਨੀ। ਤੇ ਬਾਈ ਉਦੋਂ ਮੈਂ ਕਹਿੰਦਾ ਗ੍ਰਿਲ ਚੱਲਦੀ ਹੋਣੀ ਹੈ ਨਾ ਜ਼ਿਆਦਾ, ਜਦੋਂ 3 ਸਾਲ ਪਹਿਲਾਂ ਬਣਾਇਆ ਆਪਾਂ ਮਕਾਨ, ਤੇ ਹੁਣ ਵੈਸੇ ਜਾਲੀਆਂ ਪਾਵੇ ਬਹੁਤ ਲਾ ਰਹੇ ਨੇ।
ਹਾਂਜੀ ਹਾਂਜੀ ਬਾਈ ਹਾਂਜੀ ਹਾਂਜੀ।
ਤੇ ਦੋਸਤੋ ਇਹਦਾ ਵੀ ਇੱਕ ਬਹੁਤ ਡਿਫਰੈਂਟ ਜਿਹਾ ਐਲੀਵੇਸ਼ਨ ਹੈ ਕੋਠੀ ਦਾ, ਤੁਸੀਂ ਬਾਹਰੋਂ ਫਰੰਟ ਤੁਸੀਂ ਦੇਖ ਹੀ ਰਹੇ ਹੋ। ਤੇ ਆ ਜਾਓ ਬਾਈ, ਹੁਣ ਆਪਾਂ ਇੱਧਰ ਵੀ ਦਿਖਾ ਦਈਏ।
ਆ ਜਾਓ ਬਾਈ।
ਤੇ ਆ ਗਿਆ ਬਾਈ ਵਿਹੜਾ ਹੈ ਇੱਧਰ ਦੋਸਤੋ, ਇੱਧਰ ਵੀ ਦਿਖਾ ਦਿਓ।
ਹਾਂਜੀ,
ਤੇ ਨਾਲ ਦੀ ਨਾਲ ਬਾਈ ਆਪਾਂ ਉੱਪਰ ਬੈੱਡਰੂਮ ਦੇਖ ਲਿਆ ਹਨਾ ਇੱਕ। ਤੇ ਹੋਰ ਬਾਈ ਕੀ ਕੀ ਰੱਖਿਆ ਉੱਪਰ ਵਾਲੇ ਪੋਰਸ਼ਨ ਦੇ?
ਇੱਕ ਆਹ ਨਾਲ ਸਟੋਰ ਆ ਗਿਆ ਜੀ, ਵੱਡਾ ਵੱਡਾ ਸਟੋਰ ਰੱਖ ਲਿਆ, ਪੇਟੀਆਂ ਪੂਟੀਆਂ ਪਈਆਂ ਇੱਧਰ।
ਅੱਛਾ, ਇੱਧਰ ਸਟੋਰ ਹੈ, ਸਟੋਰ ਬਾਈ ਦੋ ਰੱਖੇ ਆ ਹਨਾ।
ਹਾਂਜੀ, ਉਹ ਨੀਚੇ ਛੋਟਾ ਆ ਗਿਆ ਵੀ ਵਰਤੋਂ ਵਾਲਾ, ਇੱਥੇ ਬਸ ਜਦੋਂ ਲੋੜ ਪੈਂਦੀ।
ਅੱਛਾ ਠੀਕ ਹੈ। ਤੇ ਦੋਸਤੋ ਇੱਕ ਚੀਜ਼ ਜ਼ਰੂਰ ਹੈ, ਇਹ ਡਿਜ਼ਾਈਨ ਦੇ ਵਿੱਚ ਨਾ ਤੁਸੀਂ ਇੱਕ ਚੀਜ਼ ਦੇਖੋਗੇ, ਜਿਹੜੀ ਸਾਰਿਆਂ ਤੋਂ ਮੇਨ ਚੀਜ਼ ਹੁੰਦੀ ਹੈ ਵੀ ਸਟੋਰ ਦੀ ਆਪਸ਼ਨ ਦੋ ਦਿੱਤੀ ਹੈ, ਤਾਂ ਹੀ ਆਪਾਂ ਨੂੰ ਬੜਾ ਖਿੰਡਣ ਖਣਿਆਉਣ ਵਾਲੀ ਲੱਗਦਾ, ਕਿਉਂਕਿ ਸਮਾਨ ਸਮਝ ਆਉਂਦਾ ਹੈ ਨਾ ਬਾਈ।
ਹਾਂਜੀ ਬਾਈ, ਸਾਰਾ। ਹਾਂਜੀ ਬਾਈ।
ਕਈ ਵਾਰੀ ਆਪਾਂ ਸਟੋਰ ਜ਼ਿਆਦਾ ਛੋਟਾ ਰੱਖ ਲੈਂਦੇ ਆ, ਤੇ ਬਾਈ ਉਹਨਾਂ ਨੇ ਬਹੁਤ ਸੋਹਣਾ ਪਲਾਨ ਕੀਤਾ ਹੈਗਾ। ਸਟੋਰਾਂ ਦੀ ਦੋ ਦੀ ਆਪਸ਼ਨ ਦੇਤੀ, ਬੈੱਡਰੂਮ ਜਿੰਨੇ ਕੁ ਚਾਹੀਦੇ ਸਰ ਸਕਦਾ 2000 ਸਕੁਅਰ ਫੁੱਟ ਏਰੀਆ ਦੇ ਵਿੱਚ ਛੋਟੀ ਫੈਮਿਲੀ ਵਾਸਤੇ, ਉਹ ਵੀ ਵਧੀਆ। ਪਰ ਇਹ ਨਹੀਂ ਹੈਗਾ ਵੀ ਸਮਾਨ ਜਾ ਖਿਲ ਰਿਹਾ ਹੋਊ, ਕਿਉਂਕਿ ਬਾਈ ਸਟੋਰ ਮੇਨ ਚੀਜ਼ ਹੈ ਨਾ, ਇਹ ਤੁਸੀਂ ਦੋ ਰਖਾ ਲਏ।
ਨਹੀਂ ਨਹੀਂ ਬਾਈ, ਹਾਂ ਦੋ ਦੋ ਸਟੋਰ ਹੋ ਗਏ। ਹਾਂਜੀ
ਤੇ ਇੱਧਰ ਬਾਈ ਗੱਲ ਕਰੀਏ ਤੇ ਇੱਧਰ ਪਿਛਲਾ ਵਿਹੜਾ ਆ ਗਿਆ ਬਾਈ।
ਹਾਂਜੀ
ਇਹ ਦੋਸਤੋ ਆਪਾਂ ਪਿਛਲੇ ਪਾਸੇ ਆ ਗਏ।
ਉੱਪਰ ਆਪਾਂ ਦੇਖਿਆ 700 ਏਰੀਆ ਦੇ ਵਿੱਚ ਲੌਬੀ ਦਾ ਏਰੀਆ ਹੋ ਗਿਆ, ਸਟੋਰ ਹੋ ਗਿਆ, ਇੱਕ ਬੈੱਡਰੂਮ ਹੋ ਗਿਆ। ਬੈੱਡਰੂਮ ਵੈਸੇ ਬਾਈ ਹੋਰੀ ਕਹਿੰਦੇ ਆਪਾਂ ਥੱਲੇ ਯੂਜ਼ ਕਰਦੇ ਆ ਜ਼ਿਆਦਾਤਰ, ਤੇ ਬਾਈ ਹੁਣ ਆਪਾਂ ਪਲਾਨ ਸਾਰਾ ਦਿਖਾ ਚੁੱਕੇ ਹਾਂ, 2000 ਸਕੁਅਰ ਫੁੱਟ ਏਰੀਆ ਦੋਸਤੋ।
ਹਾਂਜੀ, ਉੱਪਰ ਦਾ ਕੋਈ ਆਉਂਦੀ ਨਹੀਂ ਹੈਗੀ ਜੀ।
ਤੇ ਐਦਾਂ ਦਾ ਕੋਈ ਵੀ ਤੁਸੀਂ ਘਰ ਡਿਜ਼ਾਈਨ ਕਰਾਉਣਾ ਹੋਵੇ, ਬਾਈ ਹੋਰੀ ਨਾਲ ਨੇਗੇ। ਤੁਸੀਂ ਬਾਈ ਹੋਰਾਂ ਨੇ ਆਪਾਂ ਨੂੰ ਸਾਰਾ ਆਪਣਾ ਮਕਾਨ ਦਿਖਾਇਆ ਕਿੱਦਾਂ ਦਾ ਬਣਿਆ।
ਹਾਂਜੀ ਹਾਂਜੀ।
ਤੇ ਬਾਈ ਤੁਸੀਂ ਇਹ ਡਿਜ਼ਾਈਨ ਦੇ ਉੱਤੋਂ ਜਦੋਂ ਆਪਾਂ ਘਰ ਬਣਾ ਲੈਂਦੇ ਹਾਂ, ਪੂਰੇ ਸੰਤੁਸ਼ਟ ਹੋ ਬਾਈ?
ਹਾਂਜੀ ਬਾਈ ਜੀ, ਬਹੁਤ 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 ਵਧੀਆ ਕੰਮ ਸੀ ਜੀ ਬੰਦਾ।
ਤੇ ਬਹੁਤ ਵਧੀਆ, ਕਹਿਣ ਦਾ ਮਤਲਬ ਆਪਾਂ ਪਛਤਾਉਣਾ ਹਾਂ ਘਰ ਜਦੋਂ ਆਪਾਂ ਬਣਾ ਲੈਣਾ ਬਾਈ, ਬਾਅਦ ਚ ਨਾ ਆਪਾਂ ਨੂੰ ਐਂ ਲੱਗਦਾ ਵੀ ਆਹ ਕਮੀ ਰਹਿ ਗਈ ਯਾਰ।
ਨਹੀਂ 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 ਜੀ, ਸਾਰਾ ਕੁਝ ਬਾਈ ਨੇ ਵਿੱਚ ਹੀ ਕਰਕੇ। ਹਾਂਜੀ, ਬਹੁਤ ਵਧੀਆ ਕਰਵਾਇਆ ਜੀ ਬਾਈ ਨੇ।
ਠੀਕ ਹੈ ਬਾਈ, ਠੀਕ ਹੈ। ਤੇ ਦੋਸਤੋ ਕੋਈ ਵੀ ਤੁਸੀਂ ਘਰ ਡਿਜ਼ਾਈਨ ਕਰਾਉਣਾ ਹੋਵੇ, ਵੀਡੀਓ ਦੇ ਉੱਤੇ ਨੰਬਰ ਦਿੱਤਾ ਹੋਇਆ, ਤੁਸੀਂ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।